ਆਮ ਆਦਮੀ ਪਾਰਟੀ ਦਾ ਸਾਬਕਾ ਵਿਧਾਇਕ ਅਕਾਲੀ ਦਲ ਚ ਸ਼ਾਮਲ ਆਮ ਆਦਮੀ ਪਾਰਟੀ ਦੇ ਸਾਬਕਾ ਵਿਧਾਇਕ ਦੇ ਵੱਲੋਂ ਅਕਾਲੀ ਦਲ ਦੇ ਵਿੱਚ ਸ਼ਮੂਲੀਅਤ ਦਾ ਐਲਾਨ ਕੀਤਾ ਗਿਆ ਬਹੁਤ ਵੱਡਾ ਨਾਂ ਪੰਜਾਬ ਅਤੇ ਸਿੱਖ ਹਲਕਿਆਂ ਦੇ ਵਿੱਚ ਬਹੁਤ ਵੱਡਾ ਨਾਂ ਹੈ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੇ ਵਿਧਾਇਕ ਰਹੇ ਇੱਕ ਆਗੂ ਦੇ ਵੱਲੋਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੁੰਦਾ ਐਲਾਨ ਕੀਤਾ ਗਿਆ ਇਹ ਆਗੂ ਕੌਣ ਹੈ ਇਹਦੇ ਬਾਰੇ ਗੱਲ ਕਰਦੇ ਹਾਂ ਤੁਸੀਂ ਜੁੜਿਓ ਲੋਕਪੈਨ ਨਿਊਜ਼ ਦੇ ਨਾਲ ਮੈਂ ਹਰਿੰਦਰ ਬਾਜਵਾ ਪੰਜਾਬ ਦੀ ਸਿਆਸਤ ਦੇ ਵਿੱਚ ਵੱਡਾ ਧਮਾਕਾ ਹੋਇਆ ਅਚਾਨਕ ਸ਼੍ਰੋਮਣੀ ਅਕਾਲੀ ਦਲ ਦੇ ਲਈ ਸੁਖਦਾ ਸਾਹ ਕਹਿ ਲਏ ਉਹ ਆ ਆਮ ਆਦਮੀ ਪਾਰਟੀ ਦਾ ਸਾਬਕਾ ਵਿਧਾਇਕ ਸਿੱਖ ਹਲਕਿਆਂ ਦੇ ਵਿੱਚ ਕਿਸੇ ਜਾਣ ਪਹਿਚਾਨ ਦਾ ਮਹਤਾਜ ਨਹੀਂ ਉਹ ਅਕਾਲੀ ਦਲ ਚ ਸ਼ਾਮਲ ਹੋਣ ਜਾ ਰਿਹਾ ਅਕਾਲੀ ਦਲ ਚ ਸ਼ਮੂਲੀਅਤ ਦਾ ਐਲਾਨ ਕਿਸੇ ਹੋਰ ਨੇ ਨਹੀਂ ਸੀਨੀਅਰ ਵਕੀਲ ਐਚ ਐਸ ਫੂਲਕਾ ਨੇ ਕੀਤਾ ਐਚ ਐਸ ਫੂਲਕਾ ਮੁੱਲਾਪੁਰ ਦਾਖਾ ਤੋਂ 2017 ਦੇ ਵਿੱਚ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੀ ਤੇ ਵਿਧਾਇਕ ਬਣੇ ਸੀ ਉਸ ਤੋਂ ਬਾਅਦ ਅੱਜ ਉਹਨਾਂ ਨੇ ਇੱਕ ਵਾਰ ਫਿਰ ਸਿਆਸਤ ਵਿੱਚ ਸਰਗਰਮੀ ਦਿਖਾਉਣ ਦਾ ਮਨ ਬਣਾਇਆ ਮੋੜੋ ਸਿਆਸਤ ਵਿੱਚ ਸਰਗਰਮ ਹੋਣਗੇ ਤੇ ਉਹ ਜਿਹੜਾ ਅਕਾਲੀ ਦਲ 'ਚ ਸ਼ਾਮਲ ਹੋਣਗੇ ਸੀਨੀਅਰ ਵਕੀਲ ਐਚਐਸ ਫੂਲਕਾ ਨੇ ਅੱਜ ਮੋੜ ਸਿਆਸਤ ਵਿੱਚ ਆਉਣ ਦਾ ਐਲਾਨ ਕਰ ਦਿੱਤਾ ਉਹਨਾਂ ਨੇ ਕਿਹਾ ਕਿ ਉਹ ਜਲਦੀ ਹੀ ਸ਼੍ਰੋਮਣੀ ਅਕਾਲੀ ਦਲ ਵਿੱਚ ਸ਼ਾਮਲ ਹੋਣਗੇ ਇੱਕ ਪ੍ਰੈਸ ਕਾਨਫਰੰਸ ਨੂੰ ਸੰਬੋਧਨ ਕਰਦਿਆਂ ਫੂਲਕਾ ਨੇ ਕਿਹਾ ਕਿ ਪੰਜਾਬ ਵਿੱਚ ਸ਼੍ਰੋਮਣੀ ਅਕਾਲੀ ਦਲ ਬਾਰੇ ਤਾਜ਼ਾ ਘਟਨਾਕ੍ਰਮ ਤੋਂ ਬਾਅਦ ਸੂਬੇ ਦੀ ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨਾ ਜ਼ਰੂਰੀ ਹੋ ਗਿਆ ਸੂਬੇ ਦੇ ਵਿੱਚ ਚੱਲ ਰਹੇ ਘਟਨਾਕ੍ਰਮ ਬਾਰੇ ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਖੇਤਰੀ ਪਾਰਟੀ ਦੀ ਲੋੜ ਹੈ ਤੇ ਅਕਾਲੀ ਦਲ ਨੂੰ ਮੋੜ ਸਿਰਜੀਤ ਕਰਨ ਦਾ ਸਹੀ ਸਮਾਂ ਹੈ ਮੌਜੂਦਾ ਲੀਡਰਸ਼ਿਪ ਨੇ ਅੱਜ ਆਪਣੀਆਂ ਗਲਤੀਆਂ ਮੰਨ ਲਈਆਂ ਅਤੇ ਉਹ ਹੁਣ ਸਾਰੇ ਲੋਕ ਲੋਕਾਂ ਲਈ ਨਵੀਂ ਉਮੀਦ ਹੈ ਜੋ ਲੰਬੇ ਸਮੇਂ ਤੋਂ ਅਕਾਲੀ ਦਲ ਵਿੱਚ ਸ਼ਾਮਲ ਹੋਣਾ ਚਾਹੁੰਦੇ ਸੀ ਅ ਵੱਡੀ ਗੱਲ ਹੈ ਐਚਐਸ ਫੂਲਕਾ ਨੇ ਇਸ ਬਾਰੇ ਪ੍ਰੈਸ ਕਾਨਫਰੰਸ ਵੀ ਕੀਤੀ ਹੈ ਕਿ ਐਚਐਸ ਫੂਲਕਾ ਨੇ ਜੋ ਕਿਹਾ ਤਾਂ ਉਹ ਵੀ ਸੁਣਾਉਣੇ ਐਚਐਸ ਫੂਲਕਾ ਸਾਹਮਣੇ ਦੋ ਤਿੰਨ ਸਵਾਲ ਤਾਂ ਹੈ ਹੀ ਨੇ ਕਿ ਕੀ ਫੂਲਕਾ ਸਾਹਿਬ ਤੁਸੀਂ ਬੇਅਦਬੀ ਦੇ ਮਾਮਲੇ ਦੇ ਵਿੱਚ ਇਨਸਾਫ ਨਾ ਹੋਣ ਕਰਕੇ ਜਿਹੜਾ ਉਹ ਅਸਤੀਫਾ ਦਿੱਤਾ ਸੀ ਪੰਜਾਬ ਦੀ ਵਿਧਾਨ ਸਭਾ ਤੋਂ ਤੁਸੀਂ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਆਗੂ ਰਹੇ ਹੋ ਪੰਜਾਬ ਦੇ ਵਿਰੋਧੀ ਧਿਰ ਦੇ ਆਗੂ ਹੁੰਦੇ ਆ ਤੁਸੀਂ ਜਿਹੜਾ ਆਵਾਜ਼ ਵੀ ਚੱਕੀ ਬੜੀ ਛਲਾ ਛਲਾਗਾ ਜੋ ਗੱਲ ਹੈ ਪਰ ਕੀ ਉਹਨੂੰ ਸੁਖਵੀਰ ਸਿੰਘ ਬਾਦਲ ਦੇ ਸੇਵਾ ਲਾਉਣ ਦੇ ਨਾਲ ਹੱਲ ਹੋ ਗਏ ਕੀ ਬਰਗਾਰੀ ਦੇ ਮੁਲਜ਼ਮਾਂ ਦਾ ਜਿਹੜਾ ਉਹ ਇਨਸਾਫ ਮਿਲ ਗਿਆ ਉਹਨਾਂ ਦੇ ਪੀੜਤ ਪਰਿਵਾਰਾਂ ਨੂੰ ਕੀ ਜਿਹੜੇ ਅੰਗ ਫਾੜੇ ਗਏ ਸੀ ਜਿਹੜੇ ਅੰਗ ਪਾੜੇ ਗਏ ਸੀ ਜਿਹੜੇ ਅੰਗਾਂ ਦੀ ਬੇਅਦਬੀ ਹੋਈ ਸੀ ਗੁਰੂ ਗ੍ਰੰਥ ਸਾਹਿਬ ਜੀ ਦੀ ਕੀ ਉਹਦਾ ਇਨਸਾਫ ਮਿਲ ਗਿਆ ਇਹ ਸਵਾਲ ਨੇ ਬਾਕੀ ਤੁਸੀਂ ਐਚਐਸ ਫੂਲਕਣ ਸੁਣੋ ਅੱਜ ਦਾ ਮੁੱਦਾ ਪੰਜਾਬ ਦੀ ਹਾਲਤ ਪੰਜਾਬ ਦਾ ਹਾਲ ਦੇਖ ਕੇ ਬਹੁਤ ਬਹੁਤ ਸਾਰੇ ਐਸੀ ਬੜੀ ਬੜੀ ਇਤਨੀ ਜੇ ਪੰਜਾਬੀ ਨੇ ਜਿੰਨ੍ਹਾਂ ਨੂੰ ਪੰਜਾਬ ਦਾ ਬਹੁਤ ਫਿਕਰ ਹੈ ਇਹੋ ਕੁਝ ਕਰਨਾ ਚਾਹੁੰਦੇ ਆ। ਵਿਣਾ ਕਿ ਐਕਸਪੈਰੀਮੈਂਟ ਸੀ ਉਹ ਕੁਝ ਬਹੁਤ कामयाब ਨਹੀਂ ਰਹਾ। ਕਿਆ ਕਰਕੇ ਕਿਸੇ ਦਾ نئی ਪਾਰਟੀ ਬਣਾਉਣ ਵਾਲੇ ਪਾਸੇ ਨੂੰ ਵੀ ਬਹੁਤੀ ਹਿੰਮਤ ਨਹੀਂ ਹੋਈ। ਹੁਣ ਇੱਕ ਨਵੀਂ ਉਮੀਦ ਜਗਿਆ ਜਦੋਂ ਇਹ ਹੁਣ ਅਕਾਲ ਤਖਸਾਲਬ ਨੇ ਅਕਾਲੀ ਦਲ ਦੇ ਵਾਰੇ ਜੋ ਫੈਸਲਾ ਲਿਆ ਉਹ ਫੈਸਲਾ ਲੈ ਕੇ ਅਕਾਲੀ ਦਲ ਜੋ ਕਿ ਪੰਜਾਬ ਦੀ ਆਪਣੀ ਪਾਰਟੀ ਹੈ ਪੰਜਾਬ ਦੀ ਖੇਤਰੀ ਪਾਰਟੀ ਆ ਤੇ ਉਸ ਨੂੰ ਕਿਹਾ ਕਿ ਇਹਦੀ ਮੈਂਬਰਸ਼ਿਪ ਦੂਜੀ ਆਣੀ ਤੋਂ ਸ਼ੁਰੂ ਕਰੋ ਮੈਂਬਰ ਬਣਾਓ ਨਵੇਂ ਡੈਲੀਗੇਟ ਚੁਣੋ ਤੇ ਪਾਰਟੀ ਨੂੰ ਇੱਕ ਤਰ੍ਹਾਂ ਦਾ ਰੀਕੰਸੀਟਿਊਟ ਕੀਤਾ ਜਾਵੇ ਇੱਕ ਮੌਕਾ ਆ ਗਿਆ ਕਿ ਜਿਸ ਮਕਸਦ ਦੇ ਕਰਕੇ ਅਕਾਲੀ ਦਲ ਦਾ ਗਠਨ ਹੋਇਆ ਸੀ ਉਹ ਸਿਧਾਂਤਾਂ ਦੇ ਉੱਤੇ ਅਕਾਲੀ ਦਲ ਨੂੰ ਚਲਾਇਆ ਜਾਵੇ ਇਹ ਇੱਕ ਬਹੁਤ ਵੱਡਾ ਮੌਕਾ ਇਹ ਇਹ ਆਇਆ ਤਾਂ ਇਹਦੇ ਨਾਲ ਇੱਕ ਉਮੀਦ ਵੀ ਜਾਗੀ ਆ ਕਿ ਪੰਜਾਬ ਦੀ ਆਪਣੀ ਉਹ ਪਾਰਟੀ ਜਿਹੜੇ ਕੇ ਜਿਨ੍ਹਾਂ ਦਾ ਮੇਨ ਮਕਸਦ ਹੀ ਪੰਜਾਬ ਸਭ ਤੋਂ ਪਹਿਲਾਂ ਪੰਜਾਬ ਹੀ ਆਉਂਦਾ ਕਿਉਂਕਿ ਪੰਜਾਬ ਦੇ ਵਿੱਚ ਛਾਪੀ ਦੀ ਪੰਜਾਬ ਦੀਆਂ ਸਮੱਸਿਆਵਾਂ ਬੜੀਆਂ ਪੈਕਿਊਲਰ ਨੇ ਪਾਕਿਸਤਾਨ ਤੋਂ ਅਲੱਗਾਂ ਨਹੀਂ ਇੰਡੀਆ ਦੇ ਵਿੱਚ ਹੋਰ ਵੀ ਕੁਝ ਸਟੇਟਸ ਐਸੀਆਂ ਨੇ ਜਿਨ੍ਹਾਂ ਜਿਹਾ ਪੰਜਾਬ ਵਾਂਗੂ ਪੈਕਿਊਲਰ ਜੋ ਸਿਚੁਏਸ਼ਨ ਹੈ ਆਪਣੀਆਂ ਪ੍ਰੋਬਲਮਸ ਨੇ ਜਿਵੇਂ ਬੰਗਾਲ ਹੋਇਆ ਜਿਵੇਂ ਤਾਮਿਲਨਾਡੂ ਹੋਇਆ ਇਸੇ ਕਰਕੇ ਜੇ ਤੁਸੀਂ ਦੇਖਿਆ ਹੋਵੇਗਾ ਕਿ ਉਹਨਾਂ ਸਟੇਟਾਂ ਵਿੱਚ ਵੀ ਹਮੇਸ਼ਾ ਹੀ ਰੀਜਨਲ ਪਾਰਟੀਆਂ ਜ਼ਿਆਦਾ ਸਿਤ ਚੜ ਰਹੀਆਂ ਨੇ ਇਹ ਨਹੀਂ ਆ ਵੀ ਸੈਂਟਰਲ ਪਾਰਟੀਆਂ ਹੁੰਦੀਆਂ ਉਹ ਸੈਂਟਰਲ ਪਾਰਟੀਆਂ ਦਾ ਧਿਆਨ ਉਹਨਾਂ ਪ੍ਰੋਬਲਮ ਜਿਹੜੀਆਂ ਸਟੇਟ ਦੀਆਂ ਸਪੈਸੀਫਿਕ ਪ੍ਰੋਬਲਮ ਨੇ ਪੈਕਿਊਲਰ ਪ੍ਰੋਬਲਮ ਨੇ ਉਹਨਾਂ ਦੇ ਪਾਸੇ ਨੂੰ ਨਹੀਂ ਜਾਂਦਾ ਇਹ ਪਿੱਛੇ ਵੀ ਪੰਜਾਬ ਵਿੱਚ ਹਮੇਸ਼ਾ ਦੇਖਿਆ ਗਿਆ ਕਿ ਇਹ ਸੈਂਟਰਲ ਪਾਰਟੀਆਂ ਦਾ ਧਿਆਨ ਖਿਆਦਾ ਸੈਂਟਰਲ ਬੱਧਿਆਂ ਦੇ ਉੱਤੇ ਹੀ ਚੱਤਰ ਫੋਲਦਾ ਪੰਜਾਬ ਤੇ ਉੱਤੇ ਨਹੀਂ ਹੁੰਦਾ। ਕਿਹੜਾ ਪਾਰਟੀਆਂ ਚ ਗਾਇਬ ਤਾਂ ਕਿ ਖਾਲੀ ਦਲ ਇਹਨਾਂ ਨੂੰ ਤੇ ਲੀਡਰਾਂ ਨੂੰ ਰਿਲਾਈਸ ਕਰਾਇਆ ਜਾਵੇ। ਕਿਈ ਦੂਜੀਆਂ ਪਾਰਟੀਆਂ ਤੋਂ ਬਾਹਰ ਲੱਗੇ ਜਾਣ। ਅੱਜ ਕੋਲੋ ਸਾਰੇ ਲੋਕ ਜਿਨ੍ਹਾਂ ਨੇ 10-12 ਸਾਲ ਤੋਂ ਇਹ ਸਰਕਾਰੀ ਦਲ ਦੀ ਲੀਡਰਸ਼ਿਪ ਦੇ ਖਿਲਾਫ ਲੜਾਈ ਲੜੀ ਆ ਅੱਜ ਵਕਾ ਕਿ ਉਹ ਸਾਰੇ ਹਲਕਾ ਜੀ ਦਲ ਦੇ ਵਿੱਚ ਆ ਜਿਵੇਂ ਕਿ ਕਾਰਤਕ ਸਾਹਿਬ ਨੇ ਕਿਹਾ ਕਿ ਮਤਭੇਦ ਭੁੱਲ ਜਾਓ ਉਹ ਲੋਕਾਂ ਨੇ ਸਾਰੇ ਮਤਭੇਦ ਭੁੱਲ ਜਾਣੇ ਚਾਹੀਦੇ ਆ ਤੇ ਇੱਕ ਨਵੀਂ ਉਮੀਦ ਦੇ ਨਾਲ ਇੱਕ ਨਵੀਂ ਸ਼ੁਰੂਆਤ ਕੀਤੀ ਜਾਵੇ ਅਕਾਲ ਦੇ ਸਾਹਿਬ ਨੇ 7 ਮੈਂਬਰੀ ਕਮੇਟੀ ਬਣਾਈ ਆ ਔਰ 7 ਮੈਂਬਰੀ ਕਮੇਟੀ ਨੇ ਹੁਣ ਮੈਂਬਰਸ਼ਿਪ ਦੀ ਮਹਿੰਮ ਸ਼ੁਰੂ ਕਰਦੀ ਆ ਨਵੇਂ ਇਲੈਕਸ਼ਨ ਕਰਾਉਣੇ ਆ ਨਵੀਂ ਲੀਡਰਸ਼ਿਪ ਢੰਗੀਆਂ ਹੁਣ ਜਿਹੜਾ ਸੱਤ ਮੈਂਬਰੀ ਉਹ ਕਮੇਟੀ ਇਹ ਹੁਣ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਪਹਿਲਾਂ ਥੋੜਾ ਜਿਹਾ ਇਹ ਵੀ ਦੱਸਦੇ ਆ ਕਿ ਇਹ ਅਕਾਲ ਪਖ ਸਾਹਿਬ ਦੇ ਤੱਕ ਇੱਕ ਸੱਤ ਮੈਂਬਰੀ ਕਮੇਟੀ ਬਣਦੀ ਪਰ ਇਸ ਨੂੰ ਹੁਣ ਇੱਕ ਤਰ੍ਹਾਂ ਦੀ ਲੀਡਰਸ਼ਿਪ ਦੇਣ ਦੇ ਵਾਸਤੇ ਜੋ ਅਕਾਲੀ ਦਲ ਦੀ ਟਾਪ ਬਾਡੀ ਆ ਜਿਹੜੀ ਕਿ ਵਰਕਿੰਗ ਕਮੇਟੀ ਆ ਜਿਵੇਂ ਅੰਦਰੂਨੀ ਕਮੇਟੀਆਂ ਨੂੰ ਇਹ ਵਰਕਿੰਗ ਕਮੇਟੀ ਦਾ ਨਾਮ ਲਿਆ ਜਾਂਦਾ ਅਕਾਲੀ ਦਲ ਦੀ ਜਿਹੜੀ ਐਗਜ਼ੀਕਟਿਵ ਹੈ ਜਾਂ ਵਰਕਿੰਗ ਕਮੇਟੀ ਹੈ ਉਹਨਾਂ ਨੂੰ ਇੱਕ ਮਤਾ ਪਾਸ ਕਰਨਾ ਪਏਗਾ ਇਹੋ 7 ਮੈਂਬਰਾਂ ਨੂੰ ਇੱਕ ਅਪoint ਕਰਦੇ ਹੋਏ ਕਿ 7 ਮੈਂਬਰ ਪਾਰਟੀ ਦੇ ਨਵੀਂ ਮੈਂਬਰਸ਼ਿਪ ਡਰਾਈਵ ਕਰਨਗੇ ਔਰ ਇਹ 7 ਮੈਂਬਰ ਪਾਰਟੀ ਦੇ ਨਵੇਂ ਇਲੈਕਸ਼ਨ ਕਰਵਾਉਣਗੇ ਔਰ ਇਸ ਮਤੇ ਵਿੱਚ ਇਸ ਕਮੇਟੀ ਨੂੰ ਪੂਰੀ ਖੁਦਮੁਖਤਿਆਰੀ ਦਿੱਤੀ ਜਾਵੇ ਕਿਸੇ ਜੋ ਪੁਰਾਣੇ ਆਫਸਰਰ ਨੇ ਉਹਨਾਂ ਜੋ ਕਿਸੇ ਦਾ ਇੰਟਰਫੀਰੈਂਸ ਨਾ ਹੋਵੇ ਤੇ ਇਹ ਮਤਾ ਪਾਸ ਕਰਕੇ ਇਹਨਾਂ ਨੂੰ ਪਾਵਰ ਇਹ ਦਿੱਤੀ ਜਾਏ ਜਾਨੀ ਚਾਹੀਦੀ ਆ ਔਰ ਮੇਰੀ ਇਹ ਖਾਲੀ ਦਲੀ ਦੇ ਜੋ ਪ੍ਰੈਜੈਂਟ ਲੀਡਰਸ਼ਿਪ ਆ ਉਹਨਾਂ ਨੂੰ ਇਹ ਬੇਨਤੀ ਆ ਕਿ ਜਲਦੀ ਤੋਂ ਜਲਦੀ ਤੁਸੀਂ ਆਪਣੀ ਵਰਕਿੰਗ ਕਮੇਟੀ ਦੇ ਵਿੱਚ ਇਹ ਮਤਾ ਪਾਸ ਕਰਕੇ ਸੱਤ ਮੈਂਬਰਾਂ ਦੀ ਕਮੇਟੀ ਨੂੰ ਅਪਾਇੰਟ ਕਰਕੇ ਔਰ ਇਹਨਾਂ ਨੂੰ ਕੰਮ ਸ਼ੁਰੂ ਕਰਾਇਆ ਜਾਏ ਤੇ ਇਹ ਕੰਮ ਮੈਂਬਰਸ਼ਿਪ ਦਾ ਤੇ ਨਵੇਂ ਮੈਂਬਰਸ਼ਿਪ ਤੇ ਨਵੀਂ ਲੀਡਰਸ਼ਿਪ ਨਵੀਆਂ ਚੁਣਨਾ ਸ਼ੁਰੂ ਕਰਾਇਆ। ਮੈਂ ਮੋੜ ਅੱਜ ਇਹ ਫੈਸਲਾ ਲਿਆ ਕਿ ਜਦੋਂ ਇਹ ਕਮੇਟੀ ਮੈਂਬਰਸ਼ਿਪ ਦੀ ਡਰਾਈਵ ਸ਼ੁਰੂ ਕਰੇਗੀ ਤਾਂ ਮੈਂ ਦਫ਼ਤਰ ਵਿੱਚ ਜਾ ਕੇ ਫਾਰਮ ਭਰ ਕੇ ਅਕਾਲੀ ਦਰਗਾਹ ਮੈਂਬਰ ਹੋ। ਤੇ ਮੈਂ ਬਾਕੀ ਵੀ ਸਾਰਿਆਂ ਨੂੰ ਇਹ ਹੀ ਉਹ ਬੇਨਤੀ ਕਰਦਾ ਕਿ ਦਫਤਰ 'ਚ ਜਾ ਕੇ ਜਦੋਂ ਮੈਂਬਰਸ਼ਿਪ ਡਰਾਈਵ ਸ਼ੁਰੂ ਹੋ ਗਏ ਫਾਰਮ ਭਰ ਕੇ ਆਪ ਮੈਂਬਰ ਬਣੋ ਉਸ ਤੋਂ ਬਾਅਦ ਡੈਲੀਗੇਟ ਚੁਣੋ ਤੇ ਡੈਲੀਗੇਟ ਚੁਣਨ ਤੋਂ ਮਗਰੋਂ ਆਪਾਂ ਇਹ ਅਕਾਲੀ ਦਲ ਨੂੰ ਜੋ ਸਾਡੀ ਇੱਕ ਵਿਜਲ ਪਾਰਟੀ ਦੇ ਤੌਰ ਤੇ ਇਹਨੂੰ ਮਜ਼ਬੂਤ ਕਰਕੇ ਤੇ ਇੱਕ ਤਰ੍ਹਾਂ ਉਸੇ ਉਸੇ ਤਰ੍ਹਾਂ ਜਿਵੇਂ ਕਿ ਪਹਿਲਾਂ ਅਕਾਲੀ ਦਲ ਦੀ ਗਲੋਰੀ ਸੀ ਇਹਨੂੰ ਵਾਪਸ ਉੱਥੇ ਲੱਗੇ ਆਈਏ ਤੇ ਮੁੱਢਲੇ ਸਿਧਾਂਤਾਂ ਦੇ ਉੱਪਰ ਹੀ ਅਕਾਲੀ ਦਲ ਨੂੰ ਚਲਾਇਆ ਜਾਵੇ ਤੇ ਇਸੇ ਵਾਸਤੇ ਅੱਜ ਮੈਂ ਤੁਹਾਨੂੰ ਜੁਕਰੀ ਦਿੱਤੀ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਬਹੁਤ ਮਿਹਰਬਾਨੀ ਕਰਕੇ